ਕਰ ਦੇਵੇ, ਪਤੀ ਦੀ ਆਗਿਆ ਦੇ ਵਿੱਚ ਚੱਲੇ, ਪਤੀ ਦਾ ਹੁਕਮ ਮੰਨੇ, ਅਸਲ ਵਿੱਚ ਸਤੀ ਉਸ ਨੂੰ ਆਖਿਆ ਜਾਂਦਾ ਹੈ। ਸਤਿਗੁਰੂ ਜੋ ਕਹਿਣਾ ਚਾਹੁੰਦੇ ਨੇ, ਜੇ ਹੁਣ ਜਿਉਂਦੇ ਜੀ ਤਾਂ ਪਤੀ ਦਾ ਹੁਕਮ ਮੰਨਿਆ ਨਹੀਂ ਕਦੇ, ਤੇ ਮਰ ਕੇ ਕਹਿੰਦੇ ਉਸ ਨੂੰ ਉਸ ਦੇ ਨਾਲ ਸਾੜ ਦਿਓ, ਉਹ ਸਤੀ ਹੋ ਗਈ ਜੀ, ਬੜਾ ਪ੍ਰੇਮ ਸੀ ਉਹਨਾਂ ਦਾ ਆਪਸ ਵਿੱਚ। ਸਤਿਗੁਰੂ ਕਹਿੰਦੇ ਇੱਦਾਂ ਸਤੀ ਨਹੀਂ ਹੋਇਆ ਜਾਂਦਾ। ਨਾਨਕ ਸਤੀਆਂ ਜਾਣੀਏ ਜੇ ਵਿਰਹੇ ਚੋਟ ਮਰਨ। ਜਿਹੜੀ ਵਿਰਹਾ ਦੀ ਚੋਟ ਦੇ ਵਿੱਚ ਮਰ ਜਾਣ, ਅਸਲ ਦੇ ਵਿੱਚ ਉਹੀ ਸਤੀਆਂ ਹੁੰਦੀਆਂ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮੀਰੀ ਪੀਰੀ ਦੇ ਸ਼ਹਿਨਸ਼ਾਹ, ਜਿਸ ਵੇਲੇ ਜਹਾਂਗੀਰ ਬਾਦਸ਼ਾਹ ਦੇ ਨਾਲ ਵਿਚਰ ਰਹੇ ਸਨ, ਉਸ ਦਿਨ ਬੇਗਮਾਂ ਨੇ, ਜਹਾਂਗੀਰ ਬਾਦਸ਼ਾਹ ਦੀਆਂ ਬੇਗਮਾਂ ਨੇ ਇੱਕ ਦਿਨ ਸੱਚੇ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਦੂਰੋਂ ਕੀਤੇ। ਸੱਚੇ ਪਾਤਸ਼ਾਹ ਦੀ ਉਮਰ ਉਦੋਂ ਇੱਕੀ ਬਾਈ ਸਾਲ ਦੀ ਸੀ, ਚੜ੍ਹਦੀ ਉਮਰ। ਬੜਾ ਤਕੜਾ ਚਿਹਰਾ, ਬੜਾ ਤਕੜਾ ਸਰੀਰ ਸੀ ਸੱਚੇ ਪਾਤਸ਼ਾਹ ਦਾ। ਚਿਹਰੇ ਤੇ ਇਲਾਹੀ ਨੂਰ ਸੀ। ਬੇਗਮਾਂ ਨੇ ਜਹਾਂਗੀਰ ਬਾਦਸ਼ਾਹ ਨੂੰ ਬੇਨਤੀ ਕੀਤੀ ਕਿ ਬਾਦਸ਼ਾਹ ਸਲਾਮਤ, ਅਸੀਂ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਇਕੱਲੇ ਵਿੱਚ ਮਿਲਣਾ ਹੈ, ਇਕੱਲਿਆਂ ਮਿਲਣਾ ਹੈ। ਖੈਰ ਜਹਾਂਗੀਰ ਬਾਦਸ਼ਾਹ ਨੇ ਮਿਲਣ ਦੀ ਇਜਾਜ਼ਤ ਦੇ ਦਿੱਤੀ। ਕਿਉਂ ਦਿੱਤੀ? ਕਿ ਸਤਿਗੁਰੂ ਦਾ ਜਤ ਸਤ ਵੀ ਪਰਖਿਆ ਜਾਏਗਾ। ਖੈਰ ਰਾਜੇ ਦਾ ਹੁਕਮ ਸੀ, ਤੰਬੂ ਕਨਾਤਾਂ ਲਾ ਦਿੱਤੀਆਂ ਗਈਆਂ। ਸੱਚੇ ਪਾਤਸ਼ਾਹ ਇਕੱਲੇ ਸਨ, ਰਾਣੀਆਂ ਜਿਹੜੀਆਂ ਬੇਗਮਾਂ ਸੀ ਜਹਾਂਗੀਰ ਬਾਦਸ਼ਾਹ ਦੀਆਂ ਗਈਆਂ। ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਨਤਮਸਤਕ ਚਲੋ ਮੱਥਾ ਟੇਕਿਆ, ਬੈਠ ਗਈਆਂ। ਸੱਚੇ ਪਾਤਸ਼ਾਹ ਨੇ ਇੱਕ ਵਾਰ ਉਹਨਾਂ ਵੱਲ ਵੇਖਿਆ, ਦਰਸ਼ਨ ਦਿਦਾਰੇ ਦਿੱਤੇ, ਮੁੜ ਕੇ ਵੇਖਿਆ ਹੀ ਨਹੀਂ। ਬੇਗਮਾਂ ਬੜੀਆਂ ਹੈਰਾਨ ਹੋਈਆਂ, ਕਿਉਂਕਿ ਬੜੀਆਂ ਸੁੰਦਰ ਸੀ, ਪਹਿਰਾਵਾ ਵੀ ਬੜਾ ਸੁੰਦਰ ਪਾਇਆ ਹੋਇਆ ਸੀ, ਕਿਉਂਕਿ ਰਾਜੇ ਦੀਆਂ ਬੇਗਮਾਂ ਸਨ। ਸੱਚੇ ਪਾਤਸ਼ਾਹ ਨੂੰ ਪੁੱਛਦੀਆਂ ਨੇ ਕਿ ਸੱਚੇ ਪਾਤਸ਼ਾਹ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਕਹਿੰਦੀਆਂ ਕਿ ਜਿਹੋ ਜਿਹਾ ਅਸੀਂ ਸਤਿਗੁਰੂ ਵੇਖ ਸੁਣਿਆ ਸੀ, ਉਹੋ ਜਿਹਾ ਹੀ ਅੱਜ ਵੇਖਿਆ। ਜਦੋਂ ਅਸੀਂ ਰਾਜ ਦਰਬਾਰ ਦੇ ਵਿੱਚ ਜਾਂਦੀਆਂ ਤਾਂ ਰਾਜ ਦਰਬਾਰ ਦੇ ਜਿਹੜੇ ਦਰਬਾਰੀ ਨੇ ਉਹ ਸਾਡੇ ਵੱਲ ਵੇਖਦੇ ਹੀ ਰਹਿੰਦੇ ਨੇ, ਵੇਖਦੇ ਹੀ ਰਹਿੰਦੇ ਨੇ, ਪਰ ਤੁਸੀਂ ਤੇ ਇੱਕ ਵਾਰੀ ਵੇਖਿਆ ਤੇ ਮੁੜ ਕੇ ਵੇਖਿਆ ਹੀ ਨਹੀਂ। ਵੇਖੋ, ਸੱਚੇ ਪਾਤਸ਼ਾਹ ਨੇ ਫਿਰ ਉੱਤਰ ਦਿੱਤਾ ਕਿ ਭੈਣੋ, ਭੈਣ ਕਿਹਾ, ਭਾਵੇਂ ਕਿ ਮੁਸਲਮਾਨਾਂ ਦੀ ਬੇਗਮ ਬੇਗਮਾਂ ਸਨ, ਪਰ ਫਿਰ ਵੀ ਭੈਣ ਆਖਿਆ। ਕਹਿਣ ਲੱਗੇ ਕਿ ਭੈਣੋ, ਜਿਸ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਰੂਪ ਨੂੰ ਵੇਖ ਲਿਆ ਹੋਵੇ ਨਾ, ਉਹ ਦੁਨੀਆ ਦੇ ਰੂਪ ਨਹੀਂ ਵੇਖਦਾ ਹੁੰਦਾ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਤੋਂ ਸਾਰਾ ਰੂਪ ਆ ਰਿਹਾ ਸੰਸਾਰ ਦੇ ਉੱਤੇ। ਕਰੋੜਾਂ ਸੂਰਜਾਂ ਜਿੰਨਾ ਰੂਪ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ। ਹੁਣ ਜਿਸ ਨੇ ਕਰੋੜਾਂ ਸੂਰਜਾਂ ਜਿੰਨਾ ਰੂਪ ਵੇਖ ਲਿਆ ਹੋਵੇ, ਦੁਨੀਆ ਦੇ ਤੁੱਛ ਰੂਪ ਥੋੜ੍ਹਾ ਵੇਖਦਾ ਹੁੰਦਾ। ਸਤਿਗੁਰੂ ਕਹਿੰਦੇ ਜਿਸ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਰੂਪ ਨੂੰ ਵੇਖਿਆ ਹੋਵੇ ਤੇ ਉਹ ਦੁਨੀਆ ਦੇ ਰੂਪ ਨਹੀਂ ਵੇਖ ਵੇਖਦਾ ਭੈਣੋ। ਇੰਜ ਕਹਿ ਦਿੱਤਾ। ਖੈਰ, ਬੇਗਮਾਂ ਨੇ ਸੱਚੇ ਪਾਤਸ਼ਾਹ ਦੇ ਬਾਰੇ ਜੋ ਸੁਣਿਆ ਸੀ ਉਹ ਵੇਖਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਾਨੂੰ ਕੋਈ ਉਪਦੇਸ਼ ਦੇ ਦਿਓ ਜਿਹਦੇ ਨਾਲ ਸਾਡਾ ਭਲਾ ਹੋ ਜੇ। ਸੱਚੇ ਪਾਤਸ਼ਾਹ ਨੇ ਫਿਰ ਵਚਨ ਕੀਤਾ ਕਿ ਭੈਣੋ, ਇੱਕ ਜੋ ਇਸਤਰੀ ਹੈ ਉਹ ਪਤੀ ਵਰਤਾ ਫਰਜ਼ ਨੂੰ ਨਿਭਾਉਂਦੀ ਹੋਈ ਜੇ ਕਿਤੇ ਸਾਰੀ ਉਮਰ ਆਪਣੀ ਪਤੀ ਦੀ ਮਰਜ਼ੀ ਦੇ ਵਿੱਚ ਬਤੀਤ ਕਰ ਦੇਵੇ, ਉਸ ਨੂੰ ਕੋਈ ਜਪ ਤਪ ਕਰਨ ਦੀ ਲੋੜ ਨਹੀਂ, ਉਸ ਨੂੰ ਕੋਈ ਹੋਰ ਕੁਝ ਕਰਨ ਦੀ ਲੋੜ ਨਹੀਂ। ਪਤੀਵਰਤਾ ਔਰਤ ਆਪਣੇ ਪਤੀ ਦੀ ਰਜ਼ਾ ਦੇ ਵਿੱਚ ਸਾਰੀ ਉਮਰ ਬਤੀਤ ਕਰ ਦੇਵੇ, ਜਿਸ ਵੇਲੇ ਸੰਸਾਰ ਤੋਂ ਜਾਵੇਗੀ ਸੱਚਖੰਡ ਦੇ ਦਰਵਾਜ਼ੇ ਖੁੱਲ੍ਹ ਜਾਣਗੇ। ਇਸ ਨੂੰ ਸਤੀਆਂ ਕਹਿੰਦੇ, ਜੋ ਸਤਿਗੁਰੂ ਅੱਜ ਕਹਿਣਾ ਚਾਹੁੰਦੇ ਨੇ, ਨਾਨਕ ਸਤੀਆਂ ਜਾਣੀਏ ਜੇ ਵਿਰਹੇ ਚੋਟ ਮਰੰਦ। ਜਿਹੜੀਆਂ ਇਸਤਰੀਆਂ ਆਪਣੇ ਪਤੀ ਦੇ ਪਿਆਰ ਦੇ ਵਿੱਚ, ਪਤੀ ਦੀ ਰਜ਼ਾ ਦੇ ਵਿੱਚ ਜੀਵਨ ਬਤੀਤ ਕਰ ਦਿੰਦੀਆਂ ਨੇ, ਅਸਲ ਦੇ ਵਿੱਚ।